ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਉਹ ਕਿਸਾਨ ਦੋਸਤੋ ਜਾਣਕਾਰੀ ਪੰਜਾਬ ਦੇ ਵਿੱਚ ਜੋ ਸੰਦਾਂ ਤੇ ਸਬਸਿਡੀ ਦਿੰਦੀ ਹੈ ਸਰਕਾਰ, ਉਸ ਦੇ ਰਿਲੇਟਡ ਜਾਣਕਾਰੀ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੋ ਸੰਦਾਂ ਤੇ ਸਬਸਿਡੀ ਹੈ ਉਹ ਕਿਸ ਤਰ੍ਹਾਂ ਅਪਲਾਈ ਕੀਤੀ ਜਾਂਦੀ ਹੈ ਅਤੇ ਪੰਜਾਬ ਵਿੱਚ ਇਹ ਸਬਸਿਡੀ ਅਪਲਾਈ ਹੋਣੀ ਸਟਾਰਟ ਹੋ ਚੁੱਕੀ ਹੈ। ਸੋ ਆਓ ਕਿਸਾਨ ਦੋਸਤੋ, ਆਪਾਂ ਕਰਦੇ ਹਾਂ ਸਟਾਰਟ। ਜੋ ਕਿਸਾਨ ਦੋਸਤੋ, ਇਸ ਦੀ ਜੋ ਵੈਬਸਾਈਟ ਹੈ ਉਹ ਹੈ ਜੀ ਐਗਰੀ ਮਸ਼ੀਨਰੀ ਪੰਜਾਬ ਦੇ ਨਾਮ ਤੇ ਹੈ, ਪੰਜਾਬ ਐਗਰੀਕਲਚਰ ਡਿਪਾਰਟਮੈਂਟ, ਇਸ ਤਰ੍ਹਾਂ ਆਏਗਾ ਤੁਹਾਡੇ ਸਾਹਮਣੇ। ਇਹਦੇ ਤੇ ਕਲਿੱਕ ਕਰਨਾ ਹੈ ਜੀ। ਫਿਰ ਕਿਸਾਨ ਦੋਸਤੋ, ਉੱਪਰ ਤੁਹਾਨੂੰ ਤਿੰਨ ਲਾਈਨਾਂ ਦਿਖ ਰਹੀਆਂ ਹੋਣਗੀਆਂ, ਉਹਦੇ ਤੇ ਕਲਿੱਕ ਕਰਨਾ। ਇਹਦੇ ਵਿੱਚ ਤੀਸਰੇ ਨੰਬਰ ਤੇ ਤੁਹਾਨੂੰ apply under C R M scheme ਦਿਖ ਰਿਹਾ ਹੋਵੇਗਾ, ਇਹਦੇ ਉੱਪਰ ਕਲਿੱਕ ਕਰਨਾ ਆਪਾਂ ਨੇ। ਉਸ ਤੋਂ ਬਾਅਦ ਕਿਸਾਨ ਦੋਸਤੋ, ਪੰਜ ਤੁਹਾਡੇ ਅੱਗੇ ਆਪਸ਼ਨਸ ਸ਼ੋ ਹੋਣਗੀਆਂ। ਉਹਦੇ ਵਿੱਚੋਂ ਜੇਕਰ ਆਪਾਂ ਇਕੱਲੇ ਨੇ ਆਪਣੀ ਖੁਦ ਦੀ ਕਰਨੀ ਹੈ ਤਾਂ ਵਿਅਕਤੀਗਤ ਕਿਸਾਨ ਫਾਰਮਰ ਤੇ ਨਾਮ ਤੇ ਆਪਾਂ ਕਲਿੱਕ ਮਾਰਨਾ ਹੈ ਜੀ। ਉਸ ਦੇ ਬਾਅਦ ਤੁਸੀਂ ਦੇਖ ਰਹੇ ਹੋਵੋਗੇ ਇੱਥੇ ਆਧਾਰ ਕਾਰਡ ਨੰਬਰ ਸਰਚ ਕਰੋ ਦੀ ਆਪਸ਼ਨ ਆ ਰਹੀ ਹੋਊਗੀ, ਇੱਥੇ ਤੁਸੀਂ ਆਪਣਾ ਆਧਾਰ ਕਾਰਡ ਫਿਲ ਕਰ ਦੇਣਾ ਹੈ ਜੀ। ਸੋ ਜਿੰਨਾ ਮੇਰੇ ਕਿਸਾਨ ਵੀਰਾਂ ਨੇ ਪਹਿਲਾਂ ਕਦੀ ਅਪਲਾਈ ਕੀਤੀ ਹੋਈ ਹੈ ਸਬਸਿਡੀ, ਉਹਨਾਂ ਦੇ ਇਸ ਤਰ੍ਹਾਂ ਆ ਜਾਏਗਾ ਜੀ, farmer already registered on agri portal. ਉਹਨਾਂ ਵੀਰਾਂ ਦੇ ਲਈ ਫਿਰ ਜੋ ਅੱਗੇ ਅਪਲਾਈ ਕਰਨ ਦੀ ਵਿਧੀ ਹੈ ਉਹ ਇਸ ਤਰ੍ਹਾਂ ਇੱਕ ਪੇਜ ਓਪਨ ਹੋਊਗਾ ਜੀ, ਜਿਹਦੇ ਉੱਪਰ ਆਪਾਂ ਲੋਗਿਨ ਦੀ ਆਪਸ਼ਨ ਆਊਗੀ ਤੇ ਨਾਲ ਹੀ ਲੋਗਿਨ O T P ਦੀ ਆਪਸ਼ਨ ਆਊਗੀ। ਆਪਾਂ ਲੋਗਿਨ O T P ਦੀ ਆਪਸ਼ਨ ਚੁਣ ਲੈਣੀ ਹੈ ਤੇ ਆਪਣਾ ਫੋਨ ਨੰਬਰ ਇੱਥੇ ਫਿਲ ਕਰ ਦੇਣਾ ਜੀ। ਫੋਨ ਨੰਬਰ ਭਰਨ ਤੋਂ ਬਾਅਦ ਕਿਸਾਨ ਦੋਸਤੋ, ਕੈਪਚਾ ਕੋਡ ਫਿਲ ਕਰਨਾ ਆਪਾਂ ਨੇ। ਕੈਪਚਾ ਕੋਡ ਭਰਨ ਤੋਂ ਬਾਅਦ ਆਪਾਂ ਸੈਂਡ O T P ਕਰ ਦੇਣਾ ਹੈ ਜੀ। ਇੱਥੇ ਤੁਹਾਡੇ ਸਾਹਮਣੇ ਆ ਰਿਹਾ ਹੋਊਗਾ O T P ਸਫਲਤਾਪੂਰਵਕ ਭੇਜਿਆ ਗਿਆ ਹੈ। ਕਿਸਾਨ ਦੋਸਤੋ, ਆਪਾਂ ਕਰਦੇ ਹਾਂ ਵੇਟ O T P ਦੇ ਆਉਣ ਦੀ। ਤੁਹਾਡੇ ਸਾਹਮਣੇ O T P ਜੋ ਆ ਚੁੱਕਿਆ। ਸੋ O T P ਆਪਾਂ ਨੇ ਭਰ ਦਿੱਤਾ ਹੈ ਕਿਸਾਨ ਦੋਸਤੋ। ਅੱਗੇ ਇਸ ਤੇ ਵੈਰੀਫਾਈ O T P ਤੇ ਕਲਿੱਕ ਕਰਨਾ ਹੈ ਜੀ।
ਵੈਰੀਫਾਈ O T P 'ਤੇ ਕਲਿੱਕ ਕਰਨ ਤੋਂ ਬਾਅਦ ਜਿਸ ਤਰ੍ਹਾਂ ਮੇਰੀ ਸਾਰੀ ਜੋ ਪਹਿਲਾਂ ਵਾਲੀ ਡਿਟੇਲ ਹੈ ਉਹ ਨਿਕਲ ਚੁੱਕੀ ਹੈ ਜੀ, ਮੇਰਾ ਬੈਂਕ ਅਕਾਊਂਟ ਜੋ ਵੀ ਹੈ ਸਭ ਕੁਛ, ਮੇਰੀ ਫੋਟੋ, ਦਸਤਾਵੇਜ਼ ਜੋ ਵੀ ਹੈ। ਇਹਦੇ ਸ਼ੋਅ ਹੋਣ ਤੋਂ ਬਾਅਦ ਕਿਸਾਨ ਦੋਸਤੋ, ਆਪਾਂ ਤਿੰਨ ਲਾਈਨਾਂ 'ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਅਪਲਾਈ ਫੋਰ ਸੀ ਆਰ ਐਮ ਦੀ ਲਾਸਟ ਵਾਲੀ ਜਿਹੜੀ ਆਪਸ਼ਨ ਹੈ ਉਹਦੇ 'ਤੇ ਕਲਿੱਕ ਕਰਨਾ ਆਪਾਂ ਨੇ। ਉਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਟਰੈਕਟਰ ਹੈ ਤਾਂ ਤੁਸੀਂ ਕਲਿੱਕ ਕਰਨਾ ਹਾਂ 'ਤੇ। ਕਿਹੜੀ ਕੰਪਨੀ ਦਾ ਟਰੈਕਟਰ ਹੈ? ਜਿੱਦਾਂ ਮੇਰੇ ਕੋਲ ਮਹਿੰਦਰਾ ਕੰਪਨੀ ਦਾ ਜੀ। ਟਰੈਕਟਰ ਦਾ ਮਾਡਲ ਕਿੰਨਾ ਹੈ ਜੀ? ਦੋ ਹਜ਼ਾਰ ਪੰਦਰਾਂ ਜੀ ਮੇਰਾ। ਜੋ ਵੀ ਤੁਹਾਡੇ ਟਰੈਕਟਰ ਦਾ ਮਾਡਲ ਹੈ ਉਹ ਭਰ ਦੇਣਾ ਤੁਸੀਂ। ਹਾਰਸ ਪਾਵਰ ਕਿੰਨੀ ਹੈ ਜੀ? ਆਰ ਸੀ ਦੀ ਫੋਟੋ ਚੂਜ਼ ਕਰ ਲੈਣੀ, ਜਿੱਦਾਂ ਫੋਰ ਐਗਜ਼ਾਮਪਲ ਮੈਂ ਕੋਈ ਵੀ ਫੋਟੋ ਚੂਜ਼ ਕਰ ਲੈਣਾ ਜੀ ਇੱਕ ਵਾਰ ਟੈਂਪਰੇਰੀ। ਤੁਸੀਂ ਆਪਣੀ ਆਰ ਸੀ ਦੀ ਫੋਟੋ ਹੀ ਚੂਜ਼ ਕਰਨੀ ਹੈ। ਟਰੈਕਟਰ ਦਾ ਰਿਕਾਰਡ ਸੇਵ ਹੋ ਚੁੱਕਿਆ ਜੀ। ਹੁਣ ਰਿਕਾਰਡ ਸ਼ੋਅ ਹੋਣ ਤੋਂ ਬਾਅਦ ਇੱਥੇ ਅਪਲਾਈ ਕਰਨ ਤੋਂ ਬਾਅਦ, ਟਰੈਕਟਰ ਸਿਲੈਕਟ ਕਰਨ ਤੋਂ ਬਾਅਦ ਆਪਸ਼ਨ ਆਊਗੀ ਸਿਲੈਕਟ ਗਰੁੱਪ ਦੀ ਜੀ। ਇਹਦੇ ਉੱਪਰ ਇੰਡੀਵਿਜੂਅਲ ਫਾਰਮਰ ਕਲਿੱਕ ਕਰ ਦੇਣਾ ਤੁਸੀਂ। ਉਸ ਤੋਂ ਬਾਅਦ ਤੁਹਾਡੀ ਸਾਰੀ।